ਪਿੰਡ ਰਾਮਪੁਰ ਭੂਤਵਿੰਡ ਵਿਖੇ ਦੁਸਹਿਰੇ ਦਾ ਤਿਉਹਾਰ ਸ਼ਰਧਾ ਭਾਵਨਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਸਾਬਕਾ ਡੀਐਸਪੀ ਹਰਕ੍ਰਿਸ਼ਨ ਸਿੰਘ ਮੁੱਖ ਮਹਿਮਾਨ ਵਜੋਂ ਪੁੱਜੇ। ਇਸ ਮੌਕੇ ਪਿੰਡ ਵਿੱਚ ਰਾਮਲੀਲਾ ਕਲੱਬ ਦੇ ਮੈਂਬਰਾਂ ਵੱਲੋਂ ਪਿੰਡ ਵਿੱਚ ਰਾਮਲੀਲਾ ਦੀਆਂ ਝਾਕੀਆਂ ਪੇਸ਼ ਕੀਤੀਆਂ ਗਈਆਂ ਨੇ। ਸੂਰਜ ਅਸਤ ਹੋਣ ਤੇ ਮੌਕੇ ਸਾਬਕਾ ਡੀਐਸਪੀ ਹਰਕ੍ਰਿਸ਼ਨ ਸਿੰਘ ਵੱਲੋਂ ਰਾਵਣ ਦੇ ਬੁੱਤ ਨੂੰ ਅਗਨੀ ਦਿੱਤੀ ਗਈ। ਇਸ ਮੌਕੇ ਵੱਖ-ਵੱਖ ਆਗੂਆਂ ਨੇ ਸੰਬੋਧਨ ਕਰਦਿਆਂ ਪੁੱਜੇ ਦਰਸ਼ਕਾਂ ਨੂੰ ਦੁਸਹਿਰੇ ਦੀ ਮਹੱਤਤਾ ਤੋਂ ਜਾਣੂ ਕਰਵਾਇਆ। ਰਾਮਲੀਲਾ ਕਲੱਬ ਦੇ ਮੈਂਬਰਾਂ ਵੱਲੋਂ ਪੁੱਜੀਆਂ ਵੱਖ-ਵੱਖ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਅੱਜ ਜਿਹੜਾ ਦੁਸਹਿਰਾ ਹੈ, ਪੂਰੇ ਭਾਰਤ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਸਾਰੀ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਜੋ ਸਾਡੇ ਗੁਰੂਆਂ ਪੀਰਾਂ ਨੇ, ਜੋ ਸਾਡੇ ਗ੍ਰੰਥ, ਜੋ ਸਾਡੇ ਆਪਣਾ ਤਿਉਹਾਰ ਸਾਨੂੰ ਸਿਖਾਉਂਦੇ ਹਨ, ਸਾਨੂੰ ਉਹਨਾਂ ਤੇ ਅਮਲ ਕਰਨਾ ਚਾਹੀਦਾ ਹੈ ਅਤੇ ਆਪਣੀ ਜ਼ਿੰਦਗੀ ਨੂੰ ਸੁਚਾਰੂ ਰੂਪ ਨਾਲ ਚਲਾਉਣਾ।
ਦੁਸਹਿਰੇ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਮੈਸੇਜ ਇਹ ਹੈ, ਜਿੱਦਾਂ ਸਾਨੂੰ ਜਸਬੀਰ ਸਿੰਘ ਡਿੰਪਾ ਜੀ ਕਹਿੰਦੇ ਰਹਿੰਦੇ ਆ ਕਿ ਚੰਗੇ ਕੰਮ ਕਰੋ, ਇਸੇ ਤਰ੍ਹਾਂ ਹੀ ਅੱਜ ਦਾ ਦਿਨ ਜਿਹੜਾ ਸੰਦੇਸ਼ ਦਿੰਦਾ ਵਾ ਕਿ ਆਪਾਂ ਮਾੜੇ ਕੰਮ ਛੱਡ ਕੇ ਚੰਗੇ ਕੰਮ ਕਰੀਏ। ਮਾੜੇ ਕੰਮਾਂ ਦਾ ਹਮੇਸ਼ਾ ਮਾੜਾ ਹੀ ਅੰਤ ਹੁੰਦਾ ਵਾ। ਇਹ ਸਭ ਸਮੂਹ ਸਾਧ ਸੰਗਤ ਨੂੰ, ਸਾਡੇ ਨੌਜਵਾਨ ਵੀਰ ਆ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਅੱਜ ਇਹੋ ਸੰਦੇਸ਼ ਆ ਕਿ ਚੰਗੇ ਕੰਮ ਕਰੀਏ ਤੇ ਚੰਗੇ ਪਾਸੇ ਸਮਾਜ ਨੂੰ ਲੈ ਕੇ ਜਾਈਏ ਤੇ ਆਪਣੀ ਜਿਹੜੀ ਵਿਰਾਸਤ ਹੈ, ਜਿਹਨੂੰ ਆਪਾਂ ਭੁੱਲਦੇ ਜਾ ਰਹੇ ਹਾਂ, ਉਹਨੂੰ ਕਾਇਮ ਰੱਖੀਏ।
ਭਾਜੀ, ਜਿੱਦਾਂ ਤੁਹਾਨੂੰ ਦੱਸਿਆ ਵੀ ਪੁਰਾਣਾ ਕਲਚਰ ਸਾਂਭ ਕੇ ਰੱਖਿਆ ਭੂਤਵਿੰਡ ਨੇ। ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਆ, ਆਪਣਾ ਪੁਰਾਣਾ ਕਲਚਰ ਕੀ ਆ, ਆਪਣਾ ਪੁਰਾਣਾ ਇਤਿਹਾਸ ਕੀ ਆ। ਆਹ ਬਹੁਤ ਵਧੀਆ ਗੱਲ ਆ ਭੂਤਵਿੰਡ ਦੀ, ਜਿਹੜਾ ਇਹ ਕਲਚਰ ਸਾਂਭ ਕੇ ਰੱਖਿਆ ਆਪਣਾ। ਭਾਜੀ, ਪੰਚਾਇਤਾਂ ਨੂੰ ਰਲ ਮਿਲ ਕੇ ਇਦਾਂ ਹੀ ਪੁਰਾਣੇ ਆਪਣੇ ਇਤਿਹਾਸ ਨੂੰ, ਆਪਣੇ ਸਿੱਖੀ ਇਤਿਹਾਸ ਦੇ ਬੜੇ ਤਿਉਹਾਰ ਆ, ਉਹਨਾਂ ਨੂੰ ਮਨਾਉਣਾ ਚਾਹੀਦਾ ਵਾ। ਜਿੱਦਾਂ ਹਿੰਦੂ ਧਰਮ ਦੇ ਦੁਸਹਿਰਾ ਵਾ, ਦੀਵਾਲੀ ਆ, ਇਹਨੂੰ ਸਾਰੀ ਪੰਚਾਇਤਾਂ ਨੂੰ ਮਿਲ ਕੇ ਮਨਾਉਣਾ ਚਾਹੀਦਾ ਜੀ।
ਕਹਿਣਾ ਚਾਹੁੰਦਾ ਜੀ, ਜਿਹੜੇ ਦੁਸਹਿਰਾ ਤਿਉਹਾਰ ਆ, ਇਹ ਸਾਡਾ ਇੱਕ ਮਾਰਗਦਰਸ਼ਕ ਆ। ਅਸੀਂ ਨੌਜਵਾਨ ਪੀੜ੍ਹੀ ਨੂੰ, ਸਾਨੂੰ ਪਤਾ ਦੁਸਹਿਰੇ ਬਾਰੇ ਦੱਸੀਏ, ਜਿਹੜੇ ਸਾਡੇ ਤਿਉਹਾਰ ਪੁਰਾਤਨ ਸਮੇਂ ਤੋਂ ਸਾਡੇ ਬਜ਼ੁਰਗ ਸਾਡੇ ਮਨਾਉਂਦੇ ਆ, ਆਪਾਂ ਉਹਨਾਂ ਤੋਂ ਆਪਣੀ ਨੌਜਵਾਨ ਪੀੜ੍ਹੀ ਨੂੰ ਜਾਣੂ ਕਰੀਏ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਦੁਸਹਿਰੇ ਦੀ, ਚਾਹੇ ਦੀਵਾਲੀ ਦੀ, ਚਾਹੇ ਵਿਸਾਖੀ ਦੀ, ਚਾਹੇ ਹੋਰ ਵੀ ਜਿੰਨੇ ਵੀ ਇਤਿਹਾਸਕ ਤਿਉਹਾਰ ਮਨਾਏ ਜਾਂਦੇ ਆ, ਉਹਨਾਂ ਦੀ ਪੰਜਾਬ ਦੇ ਅੰਦਰ ਕੀ ਮਹੱਤਤਾ। ਇਸ ਕਰਕੇ ਅੱਜ ਅਸੀਂ ਇਸ ਦੁਸਹਿਰੇ ਦੇ ਪਵਿੱਤਰ ਤਿਉਹਾਰ ਤੇ ਅਸੀਂ ਇਕੱਤਰ ਹੋਏ ਹਾਂ ਤੇ ਇਹ ਦੱਸਦੇ ਹਾਂ ਵੀ ਅੱਜ ਦੇ ਦਿਨ ਜਿਹੜੀ ਨੇਕੀ ਤੇ ਬਦੀ ਤੇ ਨੇਕੀ ਦੀ ਜਿੱਤ ਹੋਈ ਸੀ।